ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਰਾਮੂਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਰਤੋਂਕੇ ਦੇ ਬਿਲਕੁਲ ਨਾਲ ਲੱਗਦਾ ਜਿਹੜਾ ਦੋਸਤੋ ਪਿੰਡ ਰਾਮੂਵਾਲਾ ਤੇ ਗਜਲ ਪਿੰਡ ਜਿਹੜੀ ਦੋਸਤੋ ਥੋੜੀ ਦੂਰੀ ਤੇ ਹੈਗਾ। ਸੋ ਵੀਰ ਭੁਪਿੰਦਰ ਦੇ ਕੋਲੇ ਆਏ ਆ ਪਸ਼ੂ ਅੱਜ ਦੋਸਤੋ। ਇੱਕ ਤੁਹਾਨੂੰ ਇਸ ਵੀਡੀਓ ਦੇ ਵਿੱਚ ਮੱਝ ਦਿਖਾ ਦਾਂਗੇ, ਤਾਜੀ ਸੂਈ ਸਵਾਈ ਆ। ਸੋ ਪੂਰੀ ਗੱਲਬਾਤ ਆਪਾਂ ਵੀਰ ਭੁਪਿੰਦਰ ਦੇ ਨਾਲ ਕਰ ਲਾਂਗੇ। 22 ਅਗਸਤ ਨੂੰ ਆਪਾਂ ਵੀਡੀਓ ਬਣਾ ਰਹੇ ਆ। ਸਮਾਂ ਤੁਸੀਂ ਨੋਟ ਕਰ ਲਓ, ਕੋਈ 3:30 4 ਵਜੇ ਸ਼ਾਮ ਦਾ ਸਮਾਂ ਹੈਗਾ। ਸੋ ਜਿਸ ਵੀ ਖਰੀਦਦਾਰ ਵੀਰ ਨੇ ਪਸ਼ੂ ਖਰੀਦਣਾ ਦੋਸਤੋ, ਇੱਕ ਟਾਈਮ ਦੋ ਟਾਈਮ ਸੂਏ ਸਵਾਏ ਪਸ਼ੂ ਦੀ ਤਸੱਲੀ ਆ ਉਹ ਕਰਨੀ ਤੁਹਾਡਾ ਹੱਕ ਬਣਦਾ ਫਰਜ਼ ਆ, ਜ਼ਰੂਰ ਕਰ ਲਿਆ ਕਰੋ। ਗੱਭਣ ਪਸ਼ੂ ਤਿੱਪ ਕੇ ਤਸੱਲੀ ਕਰ ਲਿਆ ਕਰੋ। ਆਜੋ ਕਰਦੇ ਆ ਗੱਲਬਾਤ ਵੀਰ ਭੁਪਿੰਦਰ ਦੇ ਨਾਲ, ਪੁੱਛ ਲੈਂਦੇ ਆ ਕੀ ਡਿਟੇਲ ਆ ਅੱਜ ਇਸ ਮੱਝ ਦੀ। ਸਭ ਤੋਂ ਪਹਿਲਾਂ ਵੀਰ ਭੁਪਿੰਦਰ, ਕੀ ਹਾਲ ਨੇ ਵੀਰ?
ਵਧੀਆ ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ ਕੀ ਹਾਲ ਚਾਲ ਤੁਹਾਡਾ?
ਬਹੁਤ ਵਧੀਆ, ਠੀਕ ਠਾਕ ਜੀ?
ਵਧੀਆ ਵਧੀਆ, ਸਾਰੇ ਠੀਕ ਠਾਕ ਵਧੀਆ।
ਠੀਕ ਆ।
ਹਾਂਜੀ।
ਅੱਛਾ ਭੁਪਿੰਦਰ ਵੀਰ, ਕਿਵੇਂ ਪਾਣੀ ਪੂਣੀ ਦੀ ਜ਼ਿਆਦਾ ਸਥਿਤੀ ਇੱਧਰ, ਕਿਵੇਂ ਠੀਕ ਠਾਕ ਮਾਹੌਲ?
ਨਹੀਂ ਸੰਧੂ ਸਾਹਿਬ, ਆਪਣੇ ਤਾਂ ਠੀਕ ਹੀ ਆ।
ਅੱਛਾ ਜੀ।
ਇਹਦੇ ਨਾਲ ਆਪਣੇ ਆ ਡਰੇਨ ਤੋਂ ਪਰਲੇ ਪਾਸੇ ਪਾਣੀ ਪੂਣੀ ਆ ਗਿਆ ਵੀ ਝੋਨੇ ਮਰ ਗਏ ਸਾਰੇ ਇੱਥੇ।
ਮਰ ਗਏ ਝੋਨੇ ਹਨਾ, ਕਾਫੀ ਖਰਾਬਾ ਬਹੁਤ ਜ਼ਿਆਦਾ।
ਹਾਂ, ਹਾਂਜੀ ਹਾਂਜੀ। ਹਾਂ ਨਹੀਂ, ਬਹੁਤ ਨੁਕਸਾਨ ਹੋ ਗਿਆ ਬਹੁਤ ਜ਼ਿਆਦਾ ਤੇ।
ਹਾਂ ਹਾਂ ਹਾਂ।
ਹਾਂਜੀ।
ਸੋ ਫਿਲਹਾਲ ਇੱਧਰਲੇ ਏਰੀਏ ਮਾਛੀ ਕੇ, ਰਤੋਂ ਕੇ, ਇੱਧਰ ਥੋੜਾ ਇੱਧਰਲੇ ਬਣੇ ਹਜੇ।
ਨਹੀਂ, ਇਹ ਉੱਚਾ ਪੈ ਜਾਂਦਾ 30 40 ਫੁੱਟ ਢਾਏ ਤੇ ਆਪਣੇ ਪਿੰਡ।
ਹਾਂ, ਉਚਾਈ ਕਾਫੀ ਆ,
ਉਚਾਈ ਤਾਂ ਆਪਣੇ ਕੋਈ ਨਹੀਂ ਖਤਰਾ, ਇੱਥੇ ਨਹੀਂ ਹੈਗਾ ਖਤਰਾ। ਥਾੜ ਥਾੜ ਮਰ ਗਏ ਝੋਨੇ ਸਾਰੇ ਵੀ।
ਥਾੜ ਮਾਰ ਕੇ।
ਹਾਂਜੀ ਹਾਂਜੀ।
ਚਲੋ ਬਾਕੀ ਮਾਲਕ ਭਲੀ ਕਰੇ ਹਨਾ।
ਆਹ ਨਹੀਂ ਕੋਈ ਨਹੀਂ, ਮਹਾਰਾਜ ਨੇ ਫਿਕਰ ਸਾਰਾ ਤੇ।
ਤੇ ਅੱਛਾ ਭੁਪਿੰਦਰ ਵੀਰ, ਇੱਕ ਹੀ ਅੱਜ ਮੱਝ ਵਿਕਾਊ ਆ,
ਹਾਂਜੀ, ਇੱਕ ਹੀ ਇੱਕ ਹੋਰ ਹੈਗੀ, ਉਹ ਸੇਲ ਹੋਈ ਆ।
ਹੋ ਗਈ ਸੇਲ।
ਹਾਂਜੀ।
ਅੱਜ ਇਸ ਮੱਝ ਦੀ ਕੀ ਡਿਟੇਲ ਆ ਜੀ?
ਇਹ ਸੰਧੂ ਸਾਹਿਬ ਦੂਜੇ ਸੂਏ ਆ।
ਦੂਜਣ।
ਆ ਤੇ ਦੁੱਧ ਹੋਊਗਾ 9 ਕਿਲੋ ਤੇ 5-6 ਦਿਨਾਂ ਦਾ ਸੂਆ ਦਾ।
ਆਹਾ। ਅੱਛਾ ਜੀ,
ਹਾਂਜੀ, ਤੇ ਮਗਰ ਕਟਾ।
ਠੀਕ ਆ ਜੀ।
ਹਾਂਜੀ
5-6 ਦਿਨਾਂ ਦੀ ਦੋਸਤੋ ਸੂਈ ਆ, ਮਗਰ ਕੱਟਾ।
ਹਾਂਜੀ ਹਾਂਜੀ।
ਸੂਆ ਦੂਜਾ ਕਿ ਤੀਜਾ?
ਦੂਜਾ ਦੂਜਾ।
ਦੂਜਾ, ਦੂਜਾ ਸੂਆ, ਠੀਕ ਹੈ ਜੀ। ਆ ਦੇਖੋ, ਠੀਕ ਆ, ਦੂਜਾ ਸੂਆ ਤੇ ਮਗਰ ਬੱਚਾ ਤੁਹਾਨੂੰ ਆ ਦਿਖਾ ਦਿੰਦੇ ਕੱਟਾ। ਅੱਜ ਛੇਵਾਂ ਪੰਜਵਾਂ ਦਿਨ ਹੀ ਜੀ, ਪੰਜਵਾਂ ਦਿਨ ਹੈ ਅੱਜ ਦੋਸਤੋ।
ਹਾਂ, ਪੰਜਵਾਂ ਦਿਨ।
ਆ ਮਗਰ ਤੁਸੀਂ ਵੇਖ ਸਕਦੇ ਹੋ ਕੱਟਾ, ਠੀਕ ਹੈ ਜੀ। ਬੱਚਾ ਬੜਾ ਛੋਟਾ ਜਿਹਾ ਨਾ,
ਹਾਂਜੀ, ਇਹ ਘੱਟ ਸੰਧੂ ਸਾਹਿਬ ਸੂਪੀ 5-7 ਦਿਨ ਤੇ ਫਿਰ।
5-7 ਦਿਨਾਂ ਦਾ ਘਟ ਕੇ ਸੂਈ ਹੈ ਨਾ।
ਹਾਂਜੀ।
ਬਾਕੀ ਕੱਟਾ ਜਿਹੜਾ ਦੋਸਤੋ ਮਗਰ ਪੂਰਾ ਤੰਦਰੁਸਤ ਆ, ਐਕਟਿਵ ਆ। ਤੇ ਅੱਛਾ ਭੁਪਿੰਦਰ ਵੀਰ, ਅੱਜ ਛੇਵਾਂ ਦਿਨ ਆ ਤੇ ਕੀ ਦੁੱਧ ਥੱਲੇ ਕੀ ਹੁਣ?
ਦੁੱਧ ਸੰਧੂ 9 ਕਿਲੋ ਦੁੱਧ ਹੋਊਗਾ।
9 ਕਿਲੋ।
ਹਾਂਜੀ।
ਤੇ ਕਿਵੇਂ ਆ ਚਵਾਈ ਚਬੂਈ ਜੀ?
ਚਵਾਈ ਦੀ ਓਕੇ, ਪੂਰੇ ਥਣ ਬਰਾਬਰ, ਕੋਈ ਪੂਰ ਛੱਟਾ ਨਹੀਂ ਹੈਗਾ ਵੀ।
ਐ ਪੂਰੀ ਠੀਕ ਆ ਜੀ।
ਹਾਂਜੀ।
ਲਓ ਜੀ, ਦਿਖਾਈਏ ਖੋਲ ਕੇ। ਸੋ ਚਵਾ ਜਿਹੜਾ ਦੋਸਤੋ ਵੀਰਾਂ ਦਾ ਵੀ ਇੱਕ ਨੰਬਰ ਆ, ਠੀਕ ਆ, ਕੋਈ ਪੂਰ ਛੱਟਾ।
ਫਿਰ ਸੰਧੂ ਸਾਹਿਬ ਠੰਡੀ ਵੇਡੀ ਆ ਵੀ, ਭਾਵੇਂ ਕੱਟੇ ਤੋਂ ਬਿਨਾਂ ਹੀ ਚੋਲੋ।
ਅੱਛਾ ਜੀ, ਲਓ ਜੀ, ਠੀਕ ਆ।
ਹਾਂਜੀ।
ਆਹ ਦੇਖੋ ਬੱਚਾ। ਸੋ 9 ਲੀਟਰ ਜਿਹੜਾ ਦੋਸਤੋ ਚਵਾ ਜਿਹੜਾ ਬਿਲਕੁਲ ਅੱਜ ਤੁਸੀਂ ਕਰ ਸਕਦੇ ਆ।
ਦਿਨ ਵੀ ਹਜੇ ਤਕਰੀਬਨ ਕੋਈ ਚਲੋ 6 ਦਿਨ ਹੀ ਹੋਏ ਆ ਸੂਈ ਨੂੰ, ਤੇ ਦੁੱਧ ਉਮੀਦ ਕਰ ਸਕਦੇ ਆ ਵੀ ਚਲੋ 10 ਲੀਟਰ ਤੱਕ ਤਾਂ ਨਾਰਮਲ ਦਿੰਦੀ ਰਹੂਗੀ ਹੈ ਜੀ।
ਹਾਂਜੀ ਸੰਧੂ ਸਾਹਿਬ, ਜਿੰਨਾ ਕਿ ਆਪਾਂ ਮੁੱਲ ਮੰਗਣਾ 10 ਲੀਟਰ ਬੜਾ।
ਬਿਲਕੁਲ, ਮੁੱਲ ਵੀ ਵੀਰਾਂ ਦਾ ਵੀ ਓਨਾ ਹੀ ਡਿਮਾਂਡ, ਓਨੀ ਕੀ ਲੈਣ ਦੇਣ ਕਰਨੀ ਹੈ ਗੱਲਬਾਤ, ਉਹ ਹਿਸਾਬ ਨਾਲ 10 ਲੀਟਰ ਹੀ ਜਿਹੜਾ ਦੋਸਤੋ ਦੁੱਧ ਦਿੱਤੀ ਜਾਊਗੀ ਤੇ 10 ਲੀਟਰ ਦੁੱਧ ਵੀ ਦੇਣਾ ਚਾਹੀਦਾ ਤੇ ਰੇਟ ਵੀ ਉਸੇ ਹਿਸਾਬ ਨਾਲ ਮੰਗਿਆ ਜਾਊਗਾ, ਉਸੇ ਹਿਸਾਬ ਨਾਲ ਜਿਹੜਾ ਲੈਣ ਦੇਣ ਕੀਤਾ ਜਾਊਗਾ। ਇਹ ਨਹੀਂ ਵੀ 10 ਕਿਲੋ ਪਸ਼ੂ ਦੁੱਧ ਦੇਣ ਵਾਲਾ ਹੋਵੇ ਤੇ ਮੁੱਲ ਜਿਹੜਾ ਦੋਸਤੋ ਵੀਰਾਂ ਦਾ ਵੀ ਕਿਤੇ ਜ਼ਿਆਦਾ ਕਰ ਲਈਏ, 12-14 ਲੀਟਰ ਵਾਲੀ ਮੱਝ ਦਾ ਕਰਕੇ ਬਹਿ ਜਾਈਏ, ਠੀਕ ਆ। ਤੇ ਹਾਈਟ ਮੀਡੀਅਮ ਤੁਸੀਂ ਇਹਦੀ ਜ਼ਰੂਰ ਨੋਟ ਕਰ ਲਓ, ਹਾਈਟ ਮੀਡੀਅਮ ਆ। ਬਾਕੀ ਥਣ ਲੇਵਾ ਜਿਹੜਾ ਦੋਸਤੋ ਜਿਵੇਂ ਜਿਵੇਂ ਹੁਣ ਸ਼ਾਮਾਂ ਪੈ ਰਹੀਆਂ ਨੇ, ਸ਼ਾਮ ਦਾ ਟਾਈਮ, ਚੁਆਈ ਦਾ ਟਾਈਮ ਜਿਹੜਾ ਬਿਲਕੁਲ ਨੇੜੇ ਆ ਰਿਹਾ, ਉਵੇਂ ਉਵੇਂ ਜਿਹੜਾ ਦੋਸਤੋ ਹਵਾਨਾ ਬਿਲਕੁਲ ਬਣਾ ਕੇ ਤਿਆਰ ਕਰੀ ਜਾਂਦੀ ਪਈ ਆ, ਠੀਕ ਆ। ਬਾਕੀ ਥਣ ਥੂਣ ਵਿੱਥੀ ਬੁੱਥੀ ਸੋਹਣੀ ਆ। ਆਹ ਦੇਖੋ ਜਰਾ, ਆਹ ਦੇਖੋ ਜੀ, ਲਓ ਠੀਕ ਆ ਜੀ। ਅੱਛਾ ਤੇ ਭੁਪਿੰਦਰ ਵੀਰ, ਮੁੱਲ ਇਹਦਾ ਕੀ ਕੀਤੀ ਡਿਮਾਂਡ ਮੂਡ?
ਮੁੱਲ ਸੰਧੂ ਸਾਹਿਬ 63,000 ਰੁਪਏ ਦਾ, ਤੇ ਉਹ ਚੋਂ ਮਾਨਤਾਨ ਫੁੱਲ ਕਰਾਂਗੇ ਆਪਾਂ।
ਅੱਛਾ ਜੀ, 63,000 ਦੇ ਵਿੱਚੋਂ ਮਾਨਤਾਨ।
ਹਾਂਜੀ ਹਾਂਜੀ।
ਠੀਕ ਆ ਜੀ। ਤੇ ਪੋਲਾ ਚਬਾ ਚਬੂ ਹਨਾ।
ਚਵਾ ਪੋਲਾ ਬਹੁਤ ਸੀਲ ਜਿਆਦੀ ਆ ਵੀ, ਭਾਵੇਂ ਖੁੱਲੀ ਛੱਡ ਕੇ ਚੋਲੀਏ।
ਲਓ ਜੀ, ਵੀ ਠੰਡੀ ਧੀਰੀ ਜਿਹੜੀ ਦੋਸਤੋ ਇਸ ਕਦਰ ਆ ਵੀ ਵੀਰਾਂ ਦਾ ਵੀ ਭਾਵੇਂ ਬੱਚਾ ਛੱਡ ਲਓ ਭਾਵੇਂ ਨਾ ਛੱਡੋ, ਇਸੇ ਤਰ੍ਹਾਂ ਥਾਪੀ ਮਾਰ ਕੇ ਵੀ ਬਹਿ ਜਾਓਗੇ ਵੀ ਐਡੀ ਕਿ ਠੰਡੀ ਸੀਲ ਸਾਊ ਆ ਵੀ ਚਵਾਈ ਜਿਹੜੀ ਤੁਸੀਂ ਕਰਕੇ ਉੱਠ ਸਕਦੇ ਹੋ, ਠੀਕ ਆ। ਕੋਈ ਭੈਣ ਚਵਾਈ ਕਰ ਲੇ, ਕੋਈ ਵੀਰ ਕਰ ਲੇ, ਬੱਚਾ ਕਰ ਲੇ, ਠੀਕ ਆ। ਇਹੋ ਜਿਹਾ ਪਸ਼ੂ ਦਾ ਜਿਹੜਾ ਦੋਸਤੋ ਇਹ ਵਾਧਾ ਹੈ। ਬਾਕੀ ਆਹ ਥਣ ਥੂਣ ਇੱਕ ਵਾਰੀ ਐਨ ਤਸੱਲੀ ਨਾਲ ਦੇਖ ਲਓ, ਠੀਕ ਆ ਜੀ। ਮੁੱਠੀ ਥਣ।
ਦੂਜੇ ਪਾਸੋਂ ਵਿਖਾ ਦਈਏ ਇਹਨੂੰ ਕਰਕੇ, ਦੂਜੇ ਪਾਸੋਂ।
ਹਾਂਜੀ, ਆਹ ਦਿਖਾ ਦਿਓ ਜੀ। ਔਰ ਦੂਜੇ ਪਾਸੇ ਉਲਟ ਬਹਿਣੀ ਵਾਲੇ ਪਾਸੇ ਵੀ ਦਿਖਾਉਣੇ ਆ। ਆਹ ਦੇਖਿਓ ਜਰਾ ਜੀ, ਆਹ ਲਓ ਜੀ, ਠੀਕ ਹੈ ਜੀ। ਸੋ ਬਿਲਕੁਲ ਇੱਕ ਜਿਹੜਾ ਨਗ ਦੋਸਤੋ ਅੱਜ ਇਹ ਮੱਝ ਵਿਕਾਊ ਆ, ਠੀਕ ਆ। ਤੇ ਚੰਗੀ ਚਵਾਈ ਆ, 9 ਲੀਟਰ ਤੇ ਚੱਲ ਰਹੀ ਅੱਜ, ਮਗਰ ਕੱਟਾ। ਅੱਛਾ ਮੁੱਲ ਵੀਰ ਜੀ ਦੱਸਤਾ ਜਿਵੇਂ ਬਾਹਰ 63,000, 63 ਵਿੱਚੋਂ ਛੋਟ ਜੱਪ ਹੋ ਜਾਊਗਾ ਜੀ, ਜ਼ਰੂਰ ਕਰਨੀ ਹੈ ਜੀ।
ਹਾਂਜੀ ਹਾਂਜੀ। ਛੋਟ ਸਾਹਿਬ ਸੰਧੂ ਸਾਹਿਬ ਫੁੱਲ ਕਰਾਂਗੇ ਆਪਾਂ। ਹਾਂਜੀ।
ਤੇ ਕੀ ਆਪਣੇ ਨੰਬਰ ਨੰਬਰ ਜ਼ਰੂਰ ਦੱਸ ਦਈਏ ਜੀ।
ਇਹ ਨੰਬਰ ਸੰਧੂ ਸਾਹਿਬ ਆਪਣਾ 95307 ਤੇ 79320।
ਆਹ ਠੀਕ ਆ ਜੀ। ਇਹ ਦੋਸਤੋ ਵੀਰ ਭੁਪਿੰਦਰ ਦੇ ਨੰਬਰ ਨੇ, ਬਿਲਕੁਲ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਕਰ ਦਾਂਗੇ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।